ਜ਼ਿਲ੍ਹਾ ਹੁਸ਼ਿਆਰਪੁਰ ਦੇ ਬਲਾਕ ਦਸੂਹਾ ਅਧੀਨ ਪੈਂਦੇ ਪਿੰਡ ਕੈਰੋਂ ਦੇ ਗੁਰਕਮਲ ਸਿੰਘ ਮੁਲਤਾਨੀ, ਪਿੰਡ ਕੈਰੋਂ ਨੇ ਪਹਿਲਾਂ ਬੀਐਸਐਫ ਵਿੱਚ ਕਮਾਂਡੈਂਟ ਅਤੇ ਫਿਰ ਯੂਪੀਐਸ ਦਾ ਕੀਤਾ ਟੈਸਟ ਪਾਸ ਕਰਕੇ ਪਰਿਵਾਰ, ਪਿੰਡ ਅਤੇ ਪੰਜਾਬ ਦਾ ਕੀਤਾ ਨਾਮ ਰੋਸ਼ਨ। ਪਿੰਡ ਵਾਸੀਆਂ ਵਿੱਚ ਖੁਸ਼ੀ ਦਾ ਮਾਹੌਲ। ਪਿੰਡ ਪਹੁੰਚਣ ਤੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਸਰਜੀਤ ਸਿੰਘ ਕੈਰੋਂ ਦੀ ਅਗਵਾਈ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਜ਼ਿਲ੍ਹਾ ਪ੍ਰਧਾਨ ਲਖਵਿੰਦਰ ਸਿੰਘ ਲੱਖੀ ਪਿੰਡ ਵਾਸੀਆਂ ਦੇ ਪਰਿਵਾਰ ਨਾਲ ਕੀਤਾ ਗੁਰਕਮਲ ਸਿੰਘ ਦਾ ਸਨਮਾਨ।
ਖੁਸ਼ੀ ਹੋਈ ਹੈ ਜੋ ਕਿ ਗੁਰਕਮਲ ਸਿੰਘ ਜੀ ਮੁਲਤਾਨੀ ਸਾਹਿਬ, ਜੋ ਕਿ ਬੜੀ ਵੱਡੀ ਪੋਸਟ ਹਾਸਲ ਕਰਕੇ ਜੋ ਕਿ ਪਿੰਡ ਕੈਰੋਂ ਦੇ ਵਿੱਚ ਪਹੁੰਚੇ ਹਨ ਔਰ ਪਿੰਡ ਵਾਲਿਆਂ ਨੇ, ਰਿਸ਼ਤੇਦਾਰਾਂ ਨੇ, ਭੈਣ ਭਰਾਵਾਂ ਨੇ ਬੜੀ ਖੁਸ਼ੀ ਹੋਈ ਹੈ। ਜੋ ਕਿ ਇਹਨਾਂ ਦੇ ਫਾਦਰ ਸਾਹਿਬ ਵੀ ਬੜੀ ਵੱਡੀ ਪੋਸਟ ਤੋਂ ਰਿਟਾਇਰ ਹੋਏ ਸੀ। ਉਹ ਗਾਂਹ ਪੀੜ੍ਹੀ ਵੇ ਪੀੜ੍ਹੀ ਉਹਨਾਂ ਨੇ ਜੋ ਕਿ ਆਪਣੇ ਬੱਚੇ ਨੂੰ ਵੀ ਕਾਫੀ ਐਜੂਕੇਸ਼ਨ ਦੇ ਕੇ, ਪੜ੍ਹਾ ਕੇ ਇਹ ਵੱਡੀ ਇਸ ਪੋਸਟ ਤੇ ਉਤਾਰਿਆ ਹੈ। ਔਰ ਮੈਂ ਆਪਣੇ ਸਮੁੱਚੇ ਭਾਈਚਾਰੇ ਨੂੰ ਵਧਾਈ ਵੀ ਦਿੰਦਾ ਹਾਂ, ਕਿਉਂਕਿ ਸਾਡੇ ਵਿੱਚ ਬੜੀ ਇਸ ਗੱਲ ਦੀ ਕਮੀ ਆ ਰਹੀ ਸੀ ਕਿ ਜਿੰਨੇ ਵੀ ਸਾਡੇ ਪਹਿਲੇ ਅਫਸਰ ਬਣੇ ਹਨ, ਆਈਪੀਐਸ, ਆਈਏਐਸ ਜਾਂ ਪੀਸੀਐਸ, ਉਹਨਾਂ ਦੇ ਬੱਚੇ ਬੜੇ ਘੱਟ ਜਿਹੜੇ ਕਿ ਇਸ ਲਾਈਨ 'ਚ ਪਏ ਸੀ ਔਰ ਜ਼ਿਆਦਾ ਬਾਹਰ ਚਲੇ ਗਏ ਸੀ। ਔਰ ਮੈਂ ਮੁਲਤਾਨੀ ਸਾਹਿਬ ਨੂੰ, ਸਤਪਾਲ ਸਿੰਘ ਜੀ ਨੂੰ, ਇਹਨਾਂ ਦੇ ਫਾਦਰ ਸਾਹਿਬ ਨੂੰ ਵਧਾਈ ਦਿੰਦਾ ਹਾਂ, ਇਹਨਾਂ ਦੀ ਮਾਤਾ ਜੀ ਨੂੰ, ਕਿ ਜਿਨ੍ਹਾਂ ਕਿ ਆਪਣੇ ਬੱਚੇ ਨੂੰ ਇਸ ਲਾਈਨ 'ਚ ਪਾ ਕੇ ਆਪਣੀ ਕੌਮ ਦਾ ਔਰ ਆਪਣੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ। ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ।
ਜੀ ਖੁਸ਼ੀਆਂ ਭਰੇ ਤੇ ਵਡਭਾਗਾ ਦਿਨ ਹੈ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਹੋਣਹਾਰ ਬੇਟਾ ਸਰਦਾਰ ਗੁਰਕਮਲ ਸਿੰਘ, ਸੁਪੁੱਤਰ ਸਰਦਾਰ ਸਤਪਾਲ ਸਿੰਘ ਜੀ ਮੁਲਤਾਨੀ, ਜਿਹੜੇ ਕਿ ਯੂਪੀਐਸ ਪਾਸ ਕਰਕੇ ਮੈਂ ਸਮਝਦਾ ਜਿੱਥੇ ਪੰਜਾਬ ਦਾ ਨਾਮ ਉੱਚਾ ਕੀਤਾ ਹੈ, ਉੱਥੇ ਸਾਡੇ ਨਗਰ ਪਿੰਡ ਕੈਰੇ ਦਾ ਵੀ ਨਾਮ ਇਹਨਾਂ ਬੜਾ ਉੱਚਾ ਕੀਤਾ ਹੈ, ਕਿਉਂਕਿ ਇਹ ਸਾਡੇ ਨਗਰ ਦੇ ਦੋਹਤਰੇ ਵੀ ਹਨ। ਕਿਉਂ ਸਾਡੇ ਵਿੱਚ ਅੱਜ ਭਾਵੇਂ ਐਸਪੀ ਸਾਹਿਬ ਸਰਦਾਰ ਗੁਰਚਰਨ ਸਿੰਘ ਨਹੀਂ ਰਹੇ, ਪਰ ਇਹ ਉਹਨਾਂ ਦੇ ਦੋਹਤਰਾ ਹਨ ਔਰ ਉਹਨਾਂ ਦੀ ਵੀ ਇਹਨਾਂ ਨੇ ਬਹੁਤ ਸੇਵਾ ਕੀਤੀ ਸੀ ਔਰ ਉਹਦਾ ਫਲ ਮਿਲਿਆ। ਮੈਨੂੰ ਯਾਦ ਹੈ ਜਦੋਂ ਬੇਟਾ ਡਾਇਰੈਕਟ ਕਮਾਂਡੈਂਟ ਡਾਇਰੈਕਟ ਭਰਤੀ ਹੋਇਆ ਸੀ ਬੀਐਸਐਫ ਵਿੱਚ, ਉਦੋਂ ਸ਼ੁਕਰਾਨੇ ਵਜੋਂ ਸ਼੍ਰੀ ਅਖੰਡ ਪਾਠ ਸਾਹਿਬ ਰਖਵਾਏ ਸਨ ਤੇ ਐਸਪੀ ਸਾਹਿਬ ਵੀ ਉਹਨਾਂ ਸਾਨੂੰ ਸਪੈਸ਼ਲ ਬੁਲਾਇਆ ਸੀ। ਮੈਂ ਸਮਝਦਾ ਬਜ਼ੁਰਗਾਂ ਨੂੰ ਬਹੁਤ ਆਸਾਂ ਹੁੰਦੀਆਂ ਨੇ ਔਰ ਇਹ ਆਸਾਂ ਤੇ ਪੂਰੀਆਂ ਉਤਰੇ ਹਨ। ਔਰ ਇਹਨਾਂ ਦੀ ਬੇਟੀ ਵੀ ਜਿਹੜੀ ਡਾਕਟਰ ਹੈ ਔਰ ਇਹਨਾਂ ਦੀ ਦੂਜੀ ਸਿਸਟਰ ਜਿਹੜੀ, ਉਹਨਾਂ ਦੀ ਵੀ ਬੇਟੀ ਦੇ ਬੇਟਾ ਡਾਕਟਰ ਨੇ। ਇਸ ਮੈਂ ਸਮਝਦਾ ਸਾਰਾ ਵੱਡਿਆਂ ਦਾ ਆਸ਼ੀਰਵਾਦ ਹੈ। ਇਹ ਨਗਰ ਕੈਰੇ ਵਿੱਚ ਮੰਗਵਾਉਣ ਦਾ ਇਸ ਕਰ ਸੀ ਮਕਸਦ, ਕਿਉਂਕਿ ਸਾਡੇ ਸਤਿਕਾਰਯੋਗ ਸਵਰਗਵਾਸੀ ਸਰਦਾਰ ਐਸਪੀ ਗੁਰਚਰਨ ਸਿੰਘ ਜੀ ਔਰ ਸਾਡੇ ਨਗਰ ਦੇ ਸੀ ਤੇ ਉਹਨਾਂ ਦਾ ਹੀ ਦੋਹਤਰਾ ਹੈ ਤੇ ਸਾਡਾ ਵੀ ਦੋਹਤਰਾ ਹੈ। ਸੋ ਮੈਂ ਇਹ ਸ- ਅੱਗੇ ਜਿਸ ਤਰ੍ਹਾਂ ਸਰਦਾਰ ਲਖਵਿੰਦਰ ਸਿੰਘ ਨੇ ਕਿਹਾ ਹੈ ਕਿ ਸਾਡੇ ਵਿੱਚ ਆਈਪੀਐਸ ਜਾਂ ਪੀਸੀਐਸ ਜਾਂ ਆਈਏਐਸ ਬਹੁਤ ਘੱਟ ਬਣਦੇ ਹਨ, ਸਾਰੇ ਵਿਦੇਸ਼ਾਂ ਵਿੱਚ ਹੀ ਜਾ ਕੇ ਰਾਜੀ ਹਨ। ਪਰ ਮੈਂ ਸਮਝਦਾ ਇਹ ਸਰਦਾਰ ਸਤਪਾਲ ਸਿੰਘ ਮੁਲਤਾਨੀ ਦਾ, ਸਾਡੀ ਬੇਟੀ ਬੇਬੀ ਦਾ, ਮਾਪਿਓ ਦਾ ਤੇ ਇਹਨਾਂ ਦੀ ਨਾਨੀ ਜੀ ਦਾ ਵੀ ਮੈਂ ਸਮਝਦਾ ਬਹੁਤ ਵੱਡਾ ਹੱਥ ਹੈ। ਮੈਂ ਇਹਨਾਂ ਨੂੰ ਸਾਰੇ ਪਰਿਵਾਰ ਨੂੰ ਆਪਣੇ ਨਗਰ ਵੱਲੋਂ, ਸਰਦਾਰ ਲਖਵਿੰਦਰ ਸਿੰਘ ਲੱਖੀ ਵੱਲੋਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਅਰਦਾਸ ਕਰਦਾ ਕਿ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ, ਚਾਹੇ ਉਹ ਆਈਏਐਸ ਚਾਹੇ ਆਈਪੀਐਸ ਬਣਨ, ਚੰਗੀ ਪੋਸਟ ਤੇ ਔਰ ਵਧੀਆ ਤਰੀਕੇ ਨਾਲ ਇਮਾਨਦਾਰੀ ਨਾਲ ਸੇਵਾ ਕਰਨਗੇ। ਸਾਨੂੰ ਮਾਣ ਇਸ ਬੱਚੇ ਤੇ, ਕਿਉਂਕਿ ਬੱਚਾ ਬਹੁਤ ਹੀ ਇਮਾਨਦਾਰ ਤੇ ਹੋਣਹਾਰ ਹੈ। ਔਰ ਮੈਨੂੰ ਇਹ ਵੀ ਪਤਾ ਹੈ, ਜੇ ਆਈਪੀਐਸ ਸਿਲੈਕਟ ਹੋ ਤਾਂ ਆਈਏਐਸ ਫੇਰ ਵੀ ਬਣਨਾ ਹੈ, ਕਿਉਂਕਿ ਇਹ ਬੱਚੇ ਦੀ ਖਾਹਿਸ਼ ਹੈ। ਸੋ ਮੈਂ ਸਭ ਤੋਂ ਪਹਿਲਾਂ ਉਸ ਅਕਾਲ ਪੁਰਖ ਵਾਹਿਗੁਰੂ ਦਾ ਧੰਨਵਾਦ ਕਰਦਾ, ਫਿਰ ਮੈਂ ਬਾਬਾ
ਮੇਰਾ ਨਾਮ ਗੁਰਕਮਲ ਸਿੰਘ ਮੁਲਤਾਨੀ ਹੈ। ਮੈਂ U P S C Civil Services Examination ਦੋ ਹਜ਼ਾਰ ਚੌਵੀ ਕਲੀਅਰ ਕੀਤਾ ਹੈਗਾ, ਜਿਸ 'ਚ ਮੇਰਾ ਰੈਂਕ ਤਿੰਨ ਸੌ ਤਰਵੰਜਾ ਆਇਆ ਤੇ ਇਹ ਆਈਏਐਸ ਤੇ ਆਈਪੀਐਸ ਤੇ ਆਈਆਰਐਸ ਵੱਡੀਆਂ ਵੱਡੀਆਂ ਪੋਸਟਾਂ ਲਈ ਸਿਲੈਕਟ ਕੀਤੇ ਜਾਂਦੇ ਹਨ ਤੇ ਤੇ ਮੈਨੂੰ ਵੀ ਆਸ ਹੈ ਕਿ ਮੈਨੂੰ ਜਲਦੀ ਹੀ ਜਲਦੀ ਆਈਏਐਸ ਤੇ ਆਈਪੀਐਸ ਇਹਨਾਂ ਵਿੱਚੋਂ ਹੀ ਸਰਵਿਸ ਅਲਾਟ ਕੀਤੀ ਜਾਵੇਗੀ। ਤੇ ਇਹੀ ਮੈਂ ਕਹਿਣਾ ਚਾਹੁੰਦਾ ਵਾਂ ਕਿ ਅੱਗੇ ਵੀ ਮੈਨੂੰ ਪੰਜਾਬ ਦਾ ਕੈਡਰ ਮਿਲੇ ਤੇ ਮੈਂ ਆਪਣੇ ਪੰਜਾਬ ਤੇ ਆਪਣੇ ਲੋਕਾਂ ਦਾ ਭਲਾ ਕਰਾਂ ਅੱਗੇ ਤੇ ਆਪਣੇ ਦੇਸ਼ ਤੇ ਆਪਣੇ ਕੌਮ ਦਾ ਨਾਂ ਰੋਸ਼ਨ ਕਰਾਂ। ਧੰਨਵਾਦ ਜੀ।